ਇੱਕ ਪਾਸੇ ਪੰਜਾਬ ਵਿੱਚ ਠੰਡ ਘੱਟ ਹੋਣ ਦਾ ਨਾਂ ਨਹੀਂ ਲੈ ਰਹੀ ਤਾਂ ਦੂਜੇ ਪਾਸੇ ਸਿਆਸੀ ਪਾਰਾ ਵੀ ਹੇਠਾਂ ਆਉਣ ਦੀ ਥਾਂ ਉੱਪਰ ਹੀ ਚੜ੍ਹਦਾ ਜਾ ਰਿਹਾ ਹੈ। ਕਾਂਗਰਸ ਆਪਣੇ ਘਮਾਸਾਣ ਵਿੱਚ ਉਲਝੀ ਰਹਿੰਦੀ ਹੈ ਤਾਂ ਉਸ ਦਾ ਵਿਰੋਧੀ ਧਿਰ ਵਾਲਾ ਰੋਲ ਸ਼੍ਰੋਮਣੀ ਅਕਾਲੀ ਦਲ ਵਾਲੇ ਕਰਨ ਲੱਗੇ ਨੇ। navjot ਸਿੰਘ sidhu ਆਪਣੀ ਵੱਖਰੀ ਡਫਲੀ ਵੀ ਵਜਾ ਰਹੇ ਨੇ ਅਤੇ ਰਾਗ ਵੀ ਅਲਾਪ ਰਹੇ ਨੇ। ਕਰਤਾਰਪੁਰ ਕੋਰੀਡੋਰ ਰਾਹੀਂ ਸਾਥੀਆਂ ਨਾਲ ਗੁਰਦੁਆਰਾ ਕਰਤਾਰਪੁਰ ਸਾਹਿਬ ਜਾਣ ਸਮੇਂ ਉਹਨਾਂ ਅਹਿਮ ਗੱਲਬਾਤ ਕਰਦਿਆਂ ਪੰਜਾਬ ਅਤੇ ਪੰਜਾਬੀਆਂ ਨੂੰ ਗੁਰਬਤ ਵਿੱਚੋਂ ਬਚਾਉਣ ਦੇ ਵਿਚਾਰ ਰੱਖੇ। ਕੜਾਕੇ ਦੀ ਇਸ ਠੰਡ ਵਿੱਚ ਇਸ ਤੋਂ ਵੀ ਵੱਧ ਗਰਮ ਖਬਰ ਅਕਾਲੀ ਆਗੂ ਲਿਆਏ। bikram majithia ਨੇ ਡਾਕਟਰ ਦਲਜੀਤ ਸਿੰਘ ਚੀਮਾ ਅਤੇ ਹੋਰਨਾਂ ਨਾਲ ਜਾ ਕੇ ਪੰਜਾਬ ਦੇ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਨਾਲ ਮੁਲਾਕਾਤ ਕੀਤੀ। ਕਈ ਦਿਨਾਂ ਤੋਂ ਪੰਜਾਬ ਦੇ ਇੱਕ ਕੈਬਨਿਟ ਮੰਤਰੀ ਦੀ ਅਸ਼ਲੀਲ video ਦਾ ਰੌਲਾ ਪਾ ਰਹੇ majithia ਨੇ ਅੱਜ ਇਸ video ਦੀ ਪੈਨ ਡਰਾਈਵ ਰਾਜਪਾਲ ਹਵਾਲੇ ਕਰ ਦਿੱਤੀ। majithia ਨੇ ਕਿਹਾ ਕਿ ਉਹ ਨੈਤਿਕ ਤੌਰ ਤੇ ਅਜਿਹੀ ਗੰਦੀ video ਪਬਲਿਕ ਡੋਮੇਨ ਵਿੱਚ ਨਹੀਂ ਚਾਹੁੰਦੇ, ਜਿਸ ਕਰਕੇ ਉਹ ਇਸ ਨੂੰ ਜਾਰੀ ਨਹੀਂ ਕਰ ਸਕਦੇ। ਇਸੇ ਕਰਕੇ ਉਹਨਾਂ video ਤੇ ਕਾਰਵਾਈ ਦਾ ਫੈਸਲਾ ਪੰਜਾਬ ਦੇ ਰਾਜਪਾਲ ਉੱਤੇ ਛੱਡ ਦਿੱਤਾ ਹੈ, ਜਿਨ੍ਹਾਂ ਕੋਲ ਹੁਣ ਇਹ video ਮੌਜੂਦ ਹੈ। ਇਸ ਤੋਂ ਪਹਿਲਾਂ ਇੱਕ ਹੋਰ ਕੈਬਨਿਟ ਮੰਤਰੀ ਦੀ ਇਤਰਾਜ਼ਯੋਗ video ਵੀ ਰਾਜਪਾਲ ਨੂੰ ਸੌਂਪੀ ਗਈ ਸੀ। ਇਹ video ਸੁਖਪਾਲ ਸਿੰਘ ਖਹਿਰਾ ਨੇ ਦਿੱਤੀ ਸੀ, ਜਿਸ ਨੂੰ ਰਾਜਪਾਲ ਨੇ ਫੋਰੈਂਸਿਕ ਜਾਂਚ ਲਈ ਭੇਜਿਆ ਹੋਇਆ ਹੈ। ਰਾਜਪਾਲ ਹੁਣ ਇਸ ਨਵੀਂ video ਦਾ ਕੀ ਕਰਨਗੇ? ਕੀ ਉਹ ਇਸ video ਨੂੰ ਦੇਖਣ ਉਪਰੰਤ ਇਸ ਨੂੰ ਵੀ ਫੋਰੈਂਸਿਕ ਜਾਂਚ ਲਈ ਭੇਜਣਗੇ ਜਾਂ ਇਸ ਤੋਂ ਅੱਗੇ ਕੋਈ ਕਾਰਵਾਈ ਕਰਨ ਦੀ ਕੋਸ਼ਿਸ਼ ਹੋਏਗੀ ਜੋ ਸੰਬੰਧਿਤ ਮੰਤਰੀ ਅਤੇ ਪੰਜਾਬ ਵਜ਼ਾਰਤ ਲਈ ਸਿਰਦਰਦੀ ਬਣੇਗੀ? ਇਸ ਦੇ ਨਾਲ ਹੀ ਅਕਾਲੀਆਂ ਦੇ ਵਫਦ ਨੇ ਕੈਬਨਿਟ ਮੰਤਰੀ ਅਮਨ ਅਰੋੜਾ ਨੂੰ ਦੋ ਸਾਲ ਦੀ ਸਜ਼ਾ ਸੁਣਾਏ ਜਾਣ ਦੇ ਮਾਮਲੇ ਵਿੱਚ ਛੱਬੀ ਜਨਵਰੀ ਨੂੰ ਤਿਰੰਗਾ ਝੰਡਾ ਲਹਿਰਾਉਣ ਤੋਂ ਰੋਕਣ ਦਾ ਮਾਮਲਾ ਵੀ ਰਾਜਪਾਲ ਕੋਲ ਚੁੱਕਿਆ। ਸਾਲਾਂ ਤੋਂ ਜੇਲ੍ਹ ਵਿੱਚ ਬੰਦ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੀ ਰਿਹਾਈ ਦੇ ਮਾਮਲੇ ਵਿੱਚ ਵੀ ਅਕਾਲੀ ਦਲ ਪੰਜਾਬ ਦੀ ਹਾਕਮ ਧਿਰ ਅਤੇ ਇਸ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੂੰ ਘੇਰ ਰਿਹਾ ਹੈ। ਦੂਜੇ ਪਾਸੇ ਅਜਿਹੇ ਮੌਕੇ ਸਾਹਮਣੇ ਆਉਣ ਵਾਲੇ ਆਪ ਦੇ ਬੁਲਾਰੇ ਮਾਲਵਿੰਦਰ ਸਿੰਘ ਕੰਗ ਨੇ ਸੁਖਬੀਰ ਬਾਦਲ ਅਤੇ bikram majithia ਉੱਤੇ ਦਿਨ ਰਾਤ ਝੂਠ ਬੋਲਣ ਦੇ ਦੋਸ਼ ਲਾਏ। ਉਹਨਾਂ ਆਖਿਆ ਕਿ ਸਾਰੀ ਤੜਫ ਸੱਤਾ ਦੀ ਹੈ ਅਤੇ ਸੱਤਾ ਖੁੱਸ ਜਾਣ ਤੋਂ ਬਾਅਦ ਵੀ ਸਿਆਸਤ ਵਿੱਚ ਪੈਰ ਨਾ ਲੱਗਣ ਕਰਕੇ ਇਹ ਆਗੂ ਗੁੰਮਰਾਹਕੁੰਨ ਬਿਆਨਬਾਜ਼ੀ ਕਰ ਰਹੇ ਨੇ। ਜੇਕਰ ਵਿਰੋਧੀ ਸੱਤਾ ਤੋਂ ਵਾਂਝੇ ਹੋ ਕੇ ਤੜਫ ਰਹੇ ਨੇ ਤਾਂ ਹਾਕਮ ਧਿਰ ਦੀ ਗੱਲਬਾਤ ਵੀ ਬੜ੍ਹਕ ਵਾਲੀ ਹੈ। ਇਸ ਤਰ੍ਹਾਂ ਸਿਆਸੀ ਮਾਹੌਲ ਪੂਰੀ ਤਰ੍ਹਾਂ ਗਰਮਾਇਆ ਹੋਇਆ ਹੈ, ਪਰ ਲੋਕਾਂ ਅਤੇ ਪੰਜਾਬ ਨੂੰ ਇਸ ਦਾ ਕੀ ਲਾਭ? ਪੰਜਾਬ ਅਤੇ ਪੰਜਾਬੀਆਂ ਦੇ ਅਸਲ ਮੁੱਦਿਆਂ, ਜੀਵਨ ਪੱਧਰ ਉੱਪਰ ਚੁੱਕਣ, ਤਰੱਕੀ ਅਤੇ ਰੁਜ਼ਗਾਰ ਦੀ ਗੱਲ ਕਰਨ ਦੀ ਥਾਂ ਸਭ ਕੁਝ ਤੋਹਮਤਬਾਜ਼ੀ ਵਿੱਚ ਉਲਝਾ ਕੇ ਰੱਖਿਆ ਜਾ ਰਿਹਾ ਹੈ। ਸਭ ਤੋਂ ਪਹਿਲਾਂ ਗੱਲ bikram majithia ਵੱਲੋਂ ਰਾਜਪਾਲ ਨੂੰ ਮਿਲ ਕੇ ਉਹ video ਸੌਂਪਣ ਸਮੇਂ ਉਸ ਮੰਤਰੀ ਦਾ ਨਾਂ ਰਾਜਪਾਲ ਕੋਲ ਲੈਣ ਅਤੇ ਉਸ ਨੂੰ ਬਰਖਾਸਤ ਕਰਨ ਦੀ ਮੰਗ ਬਾਰੇ।
ਤੁਹਾਨੂੰ ਯਾਦ ਹੋਣਾ, ਅੱਜ ਤੋਂ ਤਿੰਨ ਮਹੀਨੇ ਪਹਿਲਾਂ ਮੈਂ ਤੁਹਾਡੇ ਅੱਗੇ ਰੂਬਰੂ ਹੋਇਆ ਸਾਂ ਔਰ ਤੁਹਾਨੂੰ ਇਹ ਗੱਲ ਕਹੀ ਸੀ ਕਿ ਮੇਰੇ ਕੋਲ ਇੱਕ ਬੜੀ ਆਬਜੈਕਸ਼ਨੇਬਲ video ਇੱਕ ਮਿਨਿਸਟਰ ਸਾਹਿਬ ਦੀ ਮੇਰੇ ਕੋਲ ਆਈ ਹੈ, ਜਿਹੜੀ ਮੈਂ ਕਿਸੇ ਹਾਲਾਤ 'ਚ ਵੀ ਜਨਤਕ ਨਹੀਂ ਕਰ ਸਕਦਾ ਸੀ। ਕਈ ਪ੍ਰੈਸ ਵਾਲੇ ਵੀਰਾਂ ਨੇ ਉਸ ਦਿਨ ਵੀ ਮੈਨੂੰ ਕਿਹਾ ਕਿ ਸਾਨੂੰ video ਦੇ ਦਿਓ। ਮੈਂ ਵੀ ਆਪਦੀ ਜ਼ਿੰਮੇਵਾਰੀ ਸਮਝਦਾ ਔਰ ਇਹ ਜੀ video ਪਬਲਿਕ ਡੋਮੇਨ 'ਚ ਆਵੇ, ਇਹ ਮੈਂ ਠੀਕ ਨਹੀਂ ਸਮਝਦਾ। ਔਰ ਇਸੇ ਲਈ ਤੁਹਾਨੂੰ ਯਾਦ ਹੋਊਗਾ ਕਿ ਤੁਹਾਡੇ ਸਾਹਮਣੇ ਲਾਈਵ ਪ੍ਰੋਗਰਾਮ 'ਚੋਂ ਮੈਂ ਚੀਫ ਮਿਨਿਸਟਰ ਸਾਹਿਬ ਨੂੰ ਅਪੀਲ ਵੀ ਕੀਤੀ, ਭਗਵੰਤ ਮਾਨ ਨੂੰ, ਕਿ ਮੈਂ ਇਹ ਆਬਜੈਕਸ਼ਨੇਬਲ video ਜੋ ਮੇਰੇ ਕੋਲ ਆਈ ਹੈ, ਮੈਂ ਤੁਹਾਨੂੰ ਦੇਣਾ ਚਾਹੁੰਦਾ। ਮੇਰੀ ਵੀ ਐਜ਼ ਅ ਨਾਗਰਿਕ ਜ਼ਿੰਮੇਵਾਰੀ ਬਣਦੀ ਹੈ, ਜੇ ਮੇਰੇ ਧਿਆਨ 'ਚ ਕੋਈ ਗੱਲ ਆਈ ਹੈ, ਮੈਂ ਸੀਐਮ ਸਾਹਿਬ ਦੇ ਧਿਆਨ 'ਚ ਲਿਆਵਾਂ, ਕਿਉਂਕਿ ਉਹਨਾਂ ਦੇ ਵੀ ਜੇ ਇਸ ਮਿਨਿਸਟਰ ਤੇ ਇਲਜ਼ਾਮ ਲੱਗੇ, ਉਹਦੇ ਵੀ ਗਾਂਹ ਪਰਿਵਾਰ ਨੇ। ਮੈਂ ਉਹਨਾਂ ਦੇ ਬੱਚਿਆਂ ਨੂੰ, ਬੇਟੀਆਂ ਨੂੰ, ਕਿਸੇ ਨੂੰ ਐਮਬੈਰਸ ਨਹੀਂ ਕਰਨਾ ਚਾਹੁੰਦਾ, ਪਰਿਵਾਰ ਨੂੰ। ਔਰ ਮੈਂ ਚਾਹੁੰਦਾ ਸੀ ਕਿ ਸੀਐਮ ਸਾਹਿਬ ਇਸ video ਨੂੰ, ਆਬਜੈਕਸ਼ਨੇਬਲ video ਨੂੰ ਵੇਖਦਿਆਂ ਹੋਇਆ ਇਸ ਮਿਨਿਸਟਰ ਨੂੰ ਡਿਸਮਿਸ ਕਰਨ, ਉਸ ਪੀੜਤਾ ਦੀ ਗੱਲ ਸੁਣਨ ਔਰ ਕਾਰਵਾਈ ਕਰਨ। ਮਗਰ ਅਖੀਰ 'ਚ ਹੋਇਆ ਕੀ ਕਿ ਚੀਫ ਮਿਨਿਸਟਰ ਸਾਹਿਬ ਆਪ ਇਸ ਮੰਤਰੀ ਨਾਲ ਰਲ ਗਏ ਇੱਕ ਤਰੀਕੇ ਦੇ, ਕਿਉਂਕਿ ਸਾਡੀ ਜਿਹੜੀ ਓਪਨ ਡਿਮਾਂਡ ਸੀ ਕਿ ਭਾਈ ਇਹ video ਤੁਸੀਂ ਲੈ ਲਓ ਤੇ ਕਾਰਵਾਈ ਕਰ ਲਓ, because we are can only bring it to the notice of the Chief Minister, ਕਿ ਜੇ ਸ਼ਾਇਦ ਉਹਨਾਂ ਦੇ ਨੋਟਿਸ 'ਚ ਨਾ ਹੋਵੇ। ਕਾਰਵਾਈ ਕਰਨੀ, ਐਕਸ਼ਨ ਕਰਨਾ, ਇਹ ਉਹਨਾਂ ਦੇ ਅਰਵਿੰਦ ਕੇਜਰੀਵਾਲ ਸਾਹਿਬ ਦੇ, ਭਗਵੰਤ ਮਾਨ ਜੀ ਦੇ ਅਨਮੋਲ ਹੀਰੇ ਨੇ। ਉਹਨਾਂ ਅਨਮੋਲ ਹੀਰਿਆਂ ਤੇ ਐਕਸ਼ਨ ਕਰਨਾ ਚੀਫ ਮਿਨਿਸਟਰ ਸਾਹਿਬ ਦੀ ਜ਼ਿੰਮੇਵਾਰੀ ਸੀ। ਮਗਰ ਉਸ ਤੋਂ ਬਾਅਦ ਹੋਇਆ ਕੀ ਕਿ ਮੈਨੂੰ ਔਰ ਮੇਰੇ ਸਾਥੀਆਂ ਨੂੰ ਟਾਰਗੇਟ ਕੀਤਾ ਕਰਨ ਜਾਣਾ ਸ਼ੁਰੂ ਕਰਤਾ। ਜਦੋਂ ਵੇਖਿਆ ਕਿ ਟਾਰਗੇਟ ਕੀਤਿਆਂ ਥ੍ਰੈਟ ਆਈ, ਹਰ ਤਰੀਕੇ ਦੇ ਉਹਨਾਂ ਨੇ ਹਥਕੰਡੇ ਅਪਣਾਏ, ਜਦੋਂ ਵੇਖਿਆ ਕਿ ਨਹੀਂ ਮੰਨਦਾ, ਫਿਰ ਮਿੰਨਤਾਂ ਤੇ ਹੋ ਗਏ। ਔਰ ਮੈਂ ਉਹਨੂੰ ਕਿਹਾ, ਭਾਈ ਮੇਰੇ ਤੋਂ ਨਾ, ਮੈਨੂੰ ਕਹਿੰਦਾ ਮਾਫੀ ਮੰਗ ਲੈਂਦੇ ਆ। ਸੇਮ ਵੇ ਅੱਜ ਉਸ ਤੋਂ ਬਾਅਦ ਆਹ ਕੇਸ ਸਾਹਮਣੇ ਆਇਆ ਔਰ ਮੈਂ governor ਸਾਹਿਬ ਨੂੰ ਅਸੀਂ ਅਪੀਲ ਕੀਤੀ ਆ ਕਿ ਮੁੱਖ ਮੰਤਰੀ ਨੂੰ ਭੇਜੇ ਦਾ ਕੋਈ ਫਾਇਦਾ ਨਹੀਂ, ਕਿਉਂਕਿ ਉਹਨਾਂ ਨੂੰ ਮੇਰੇ ਮੈਨੂੰ ਪਤਾ, ਉਹਨਾਂ ਨੂੰ ਪਤਾ ਹੈ video ਕਿਹਦੀ ਆ, ਮਗਰ ਉਹ ਮੂਡ 'ਚ ਹੀ ਨਹੀਂ ਐਕਸ਼ਨ ਲੈਣ ਦੇ। ਬਲਕਿ ਜਿਹਨੇ ਇਹ ਪੀੜਤਾ ਜੀ ਦਾ ਸ਼ੋਸ਼ਣ ਹੋਇਆ, ਉਹਨੂੰ ਥ੍ਰੈਟ ਔਰ ਕਾਬੂ ਕਰ ਲਿਆ ਗਿਆ ਕਿ ਤੂੰ ਸ਼ਿਕਾਇਤ ਨਹੀਂ ਕਰਨੀ, ਜਿਵੇਂ ਲਾਲ ਚੰਦ ਕਟਾਰੂ ਚੱਕ ਦੇ ਕੇਸ ਹੋਈ ਸੀ। ਮਗਰ ਕੋਈ ਪ੍ਰੋਪਰਾਈਟੀ, ਮੋਰਲ Turpitude, moral responsibility, ethical responsibility, ਕਿ ਇਹ ਜਿਹੇ ਲੋਕ ਝੰਡਾ ਚਲਾ ਸਕਦੇ ਆ ਜੀ? ਕਿ ਇਹ ਜਿਹੇ ਲੋਕ ਛੱਬੀ ਜਨਵਰੀ ਅਫੀਸ਼ੀਅਲ ਪ੍ਰੋਗਰਾਮਸ, ਪੰਦਰਾਂ ਅਗਸਤ ਵਰਗੇ ਇੰਪੋਰਟੈਂਟ ਹਿਸਟੋਰਿਕ ਓਕੇਜ਼ਨਸ ਤੇ ਡੇਜ਼ ਤੇ ਕੀ ਇਹ ਜਾ ਕੇ ਹਿੱਸਾ ਲੈ ਸਕਦੇ?
ਕਰਤਾਰਪੁਰ ਕੋਰੀਡੋਰ ਰਾਹੀਂ ਗੁਰਦੁਆਰਾ ਕਰਤਾਰਪੁਰ ਸਾਹਿਬ ਰਵਾਨਾ ਹੋਣ ਤੋਂ ਪਹਿਲਾਂ navjot sidhu ਨੇ ਰਾਹੁਲ ਗਾਂਧੀ ਦੀ ਤਰਜ਼ ਉੱਤੇ ਸਿੱਧਾ ਸਿਖਰਲੇ ਟੰਬੇ ਨੂੰ ਹੱਥ ਪਾ ਲਿਆ। ਉਹਨਾਂ ਗੁਆਂਢੀ ਮੁਲਕ ਪਾਕਿਸਤਾਨ ਨਾਲ ਪੰਜਾਬ ਰਾਹੀਂ ਖੁੱਲ੍ਹੇ ਵਪਾਰ ਉੱਤੇ ਜ਼ੋਰ ਦਿੰਦਿਆਂ ਬੰਦਰਗਾਹਾਂ ਰਾਹੀਂ ਹੁੰਦੇ ਵਪਾਰ ਦਾ ਜ਼ਿਕਰ ਕੀਤਾ। ਇਹਨਾਂ ਬੰਦਰਗਾਹਾਂ ਦਾ ਸਮੁੱਚਾ ਕੰਟਰੋਲ ਗੌਤਮ ਅਡਾਨੀ ਕੋਲ ਹੈ। ਰਾਹੁਲ ਗਾਂਧੀ ਵੀ ਬਾਰ-ਬਾਰ ਅਡਾਨੀ ਉੱਤੇ ਹੱਲਾ ਬੋਲਦੇ ਨੇ ਅਤੇ ਹੁਣ navjot sidhu ਨੇ ਅਡਾਨੀ ਦੀ ਬੰਦਰਗਾਹ ਦੀ ਗੱਲ ਕਰਦਿਆਂ ਕਿਹਾ ਕਿ ਜੇ ਕਰਾਚੀ ਬੰਬੇ ਖੁੱਲ੍ਹਾ ਏ ਤਾਂ ਅਟੈਕ ਉਧਰੋਂ ਵੀ ਹੋ ਸਕਦਾ ਹੈ। ਪੰਜਾਬ ਦੇ ਬਾਰਡਰ ਰਾਹੀਂ ਵਪਾਰ ਖੁੱਲ੍ਹਣ ਨੂੰ ਲੋਕਾਂ ਦੀ ਕਿਸਮਤ ਦਾ ਜਿੰਦਰਾ ਖੋਲ੍ਹਣਾ ਦੱਸਦੇ ਹੋਏ sidhu ਨੇ ਕਿਹਾ ਕਿ ਵਪਾਰ ਲਾਹੌਰ ਅੰਮ੍ਰਿਤਸਰ ਦੇ ਬਾਈ ਕਿਲੋਮੀਟਰ ਦੇ ਛੋਟੇ ਅਤੇ ਸਸਤੇ ਰਸਤੇ ਦੀ ਥਾਂ ਬਾਈ ਸੌ ਜਾਂ ਬਾਈ ਹਜ਼ਾਰ ਕਿਲੋਮੀਟਰ ਲੰਬਾ ਮੁੰਦਰਾ ਪੋਰਟ ਰਾਹੀਂ ਕਿਉਂ ਹੋਵੇ। ਉਹਨਾਂ ਕਿਹਾ ਕਿ ਜੇ ਸਿਕਿਉਰਿਟੀ ਮੁੱਦਾ ਹੈ ਤਾਂ ਕਾਰਗੋ ਸ਼ੁਰੂ ਕਰ ਦਿਓ। navjot sidhu ਨੇ ਕੌਮਾਂਤਰੀ ਏਅਰਪੋਰਟਾਂ ਦਾ ਮੁੱਦਾ ਵੀ ਚੁੱਕਿਆ, ਜਿੱਥੋਂ ਕੌਮਾਂਤਰੀ ਉਡਾਨਾਂ ਸ਼ੁਰੂ ਨਹੀਂ ਕੀਤੀਆਂ ਜਾ ਰਹੀਆਂ। ਉਹਨਾਂ ਕਰਤਾਰਪੁਰ ਕੋਰੀਡੋਰ ਰਾਹੀਂ ਗਰੀਬ ਗੁਰਬੇ ਅਤੇ ਬਾਬੇ ਨਾਨਕ ਨੂੰ ਧਿਆਉਣ ਵਾਲੇ ਸਾਰੇ ਲੋਕਾਂ ਨੂੰ ਮੁਫਤ ਦਰਸ਼ਨ ਕਰਵਾਉਣ ਦੀ ਵਕਾਲਤ ਕੀਤੀ ਅਤੇ ਇਸ ਨੂੰ ਵੱਡਾ ਪੁੰਨ ਵਾਲਾ ਕਾਰਜ ਦੱਸਿਆ।
ਕਹਿੰਦੇ ਉਹ ਗੁਲ ਹੀ ਨਹੀਂ ਜਿਸਮੇਂ ਖੁਸ਼ਬੂ ਨਹੀਂ। ਗੁਲ ਹੁੰਦਾ ਫੁੱਲ। ਉਹ ਗੁਲ ਹੀ ਨਹੀਂ ਜਿਸਮੇਂ ਖੁਸ਼ਬੂ ਨਹੀਂ, ਉਹ ਦਿਲ ਹੀ ਨਹੀਂ ਜਿਸਮੇਂ ਉਲਫਤ ਨਹੀਂ। ਉਲਫਤ ਦਾ ਮਤਲਬ ਹੁੰਦਾ ਮੁਹੱਬਤ। ਉਹ ਦਿਲ ਹੀ ਨਹੀਂ ਜਿਸਮੇਂ ਉਲਫਤ ਨਹੀਂ। ਲੱਖ ਜੌਹਰ ਹੋਂ ਆਦਮੀ ਮੇਂ, ਇੱਕ ਇਨਸਾਨੀਅਤ ਨਹੀਂ ਤਾਂ ਕੁਝ ਵੀ ਨਹੀਂ। ਇਨਸਾਨ ਦੇ ਨਾਲ ਇਨਸਾਨ ਦਾ ਨਾਤਾ ਰੱਖੀਏ, ਇੱਕ ਦੂਸਰੇ ਦੀ ਖੈਰ ਮੰਗੀਏ। ਇਸ ਕਰਕੇ ਇਹ ਸਾਰੀਆਂ ਮੰਗਾਂ ਮੈਂ ਬਾਰੰਬਾਰ ਰੱਖੂੰ, ਹਰ ਥਾਂ ਰੱਖੂੰ। ਭਾਈ ਸਾਡੇ ਨਾਲ ਜਿਹੜੇ ਵਿਤਕਰੇ ਨੇ ਨਾ, ਉਹਦੇ ਕਰਕੇ ਅਸੀਂ ਸਾਡੀ ਕਿਸਮਤ ਤੇ ਤਾਲੇ ਲੱਗ ਗਏ। ਇਹ ਤਾਲੇ ਖੋਲੋ, ਅਨਲੌਕ ਦਿਸ ਪੋਟੈਂਸ਼ੀਅਲ। ਜੇ ਕਰਾਚੀ ਬੰਬੇ ਖੁੱਲ੍ਹਾ ਹੈ ਤੇ ਅਟੈਕ ਤੇ ਉਧਰੋਂ ਵੀ ਹੋਏ ਨੇ ਨਾ ਬੰਬਈ ਤੇ, ਤੇ ਭਾਈ ਫਿਰ ਲਾਹੌਰ ਤੇ ਅੰਮ੍ਰਿਤਸਰ ਬਾਈ ਕਿਲੋਮੀਟਰ ਸਮਾਨ ਕਿਉਂ ਨਾ ਜਾਵੇ? ਬਾਈ ਹਜ਼ਾਰ ਕਿਲੋਮੀਟਰ, ਬਾਈ ਸੌ ਕਿਲੋਮੀਟਰ ਮੁੰਦਰਾ ਪੋਰਟ ਤੇ ਕਿਉਂ ਟਿਕੇ? ਮੁੰਦਰਾ ਪੋਰਟ ਤੇ ਕੀ ਖਾਸ ਗੱਲ ਹੈ ਬਈ? ਹੈ ਇਹ ਲਾਹੌਰ ਕਿਉਂ ਨਾ ਜਾਵੇ? ਸਿੱਧਾ ਸਮਾਨ ਜਿਵੇਂ ਜਾਂਦਾ ਹੁੰਦਾ। ਚਲੋ ਜੇ ਸਿਕਿਉਰਿਟੀ ਦੀ ਗੱਲ ਹੈ, ਕਾਰਗੋ ਕਰ ਦਿਓ, ਅੱਗੇ ਫਲਾਈਟਾਂ ਸ਼ੁਰੂ ਕਰਾਈਏ। ਕੌਮੀ ਕੌਮਾਂਤਰੀ ਏਅਰਪੋਰਟ, ਕੌਮਾਂਤਰੀ ਏਅਰਪੋਰਟ ਹਜ਼ਾਰਾਂ ਏਕੜ ਜ਼ਮੀਨ ਅਕਵਾਇਰ ਕਰ ਲਈ, ਕਿਹਦੇ ਫਾਇਦੇ ਲਈ ਹੋਈ?
ਕੌਮਾਂਤਰੀ ਹਵਾਈ ਅੱਡੇ ਤੋਂ ਕੌਮਾਂਤਰੀ ਫਲਾਈਟਾਂ ਤੇ ਹੈ ਨਹੀਂ। ਹਾਂ, ਕੌਮਾਂਤਰੀ ਹਵਾਈ ਅੱਡਿਆਂ ਨੂੰ ਬੜਾ ਅਕਵਾਇਰ ਕੀਤਾ ਤੇ ਕੌਣ ਲੈ ਗਏ ਉਹ ਪੈਸੇ ਪੂਏ ਹੈ? ਲੋਕਾਂ ਨੂੰ ਸਮਝ ਨਹੀਂ ਆਉਂਦੀ। ਮੈਂ ਗੱਲ ਵੱਡੀ ਕਰਦਾ, ਤਾਂ ਹੀ ਮੈਂ ਕਹਿੰਦਾ ਸਮੁੰਦਰਾਂ ਦੀ ਗੱਲ ਕਰੀਏ, ਹੈ ਗੱਲ ਵੱਡੀ ਕਰੀਏ, ਛੋਟੀਆਂ ਗੱਲਾਂ ਕਰਕੇ ਕੀ ਲਵਾਂਗੇ ਆਪਾਂ? ਮੈਂ ਇਹ ਕਹਿਣਾ ਚਾਹੁੰਦਾ ਕਿ ਅਸਲੀ ਪੁੰਨ ਉਦੋਂ ਮਿਲਣਾ ਹੈ ਜਦੋਂ ਸੱਥਾਂ 'ਚ ਬੈਠੇ ਉਹ ਲੋਕ ਹੈ ਜਿਹੜੇ ਬਾਬੇ ਨੂੰ ਧਿਆਉਂਦੇ ਆ, ਕਿਸੇ ਦੀ ਅੱਖ 'ਚ ਮੋਤੀਆ ਉਤਰਿਆ, ਕਿਸੇ ਤੋਂ ਤੁਰਿਆ ਨਹੀਂ ਜਾਂਦਾ, ਜਦੋਂ ਸਰਕਾਰਾਂ ਉਹਨਾਂ ਨੂੰ ਲਿਆ ਕੇ ਇੱਥੇ ਮੱਥਾ ਟਿਕਾ ਦੇਣਗੀਆਂ।
ਡਾਲਰ ਫੀਸ ਫੀ ਉਹ ਫ੍ਰੀ ਹੋ ਜਾਏਗੀ ਮਤਲਬ।
ਫੀਸ ਤੇ ਭਾਈ ਫੀਸ ਜਿਹੜੇ ਪੰਜਾਹ ਸੱਠ ਹਜ਼ਾਰ ਕਰੋੜ ਖਾਈ ਤੁਰੀ ਜਾਂਦੇ ਆ, ਉਹ ਚੋਂ ਪੰਜ ਕਰੋੜ ਰੁਪਈਆ ਲਾ ਕੇ ਗਰੀਬ ਗੁਰਬੇ ਨੂੰ ਦਰਸ਼ਨ ਕਰਾ ਦੇਣ, ਜਿਹੜੀ ਸੱਚੀ ਗੱਲ ਹੈ ਤੇ ਅੱਛੀ ਗੱਲ ਹੈ।
ਸਰਕਾਰ ਤੇ sgpc sidhu ਸਾਹਿਬ।
ਮੈਂ ਕੀ ਆਨਾ, ਕੋਈ ਪਹਿਲ ਕਰੇ। ਮੈਂ ਕਹਿੰਦਾ ਦੋ ਮੁਲਕਾਂ ਦੀ ਗੱਲ ਛੱਡੋ ਯਾਰ, ਸਿਲਕਨ ਰੂਟ ਦੇ ਉੱਤੇ ਪਾਓ, ਦੋ ਮੁਲਕਾਂ ਦੀ ਗੱਲ ਛੱਡੋ, ਪੰਜਾਹ ਸੌ ਨੇਸ਼ਨ ਬੈਨੀਫਿਟ ਕਰਨਗੇ, ਖੜਾ ਹੋ ਜੂ ਮੁਲਕ। ਆ ਕਿੱਦਾਂ ਖੜੇ ਹੋਏ ਨੇ ਬਾਕੀ ਵਿਕਸਿਤ ਦੇਸ਼? ਇਦਾਂ ਹੀ ਖੜੇ ਹੋਏ ਨੇ ਨਾ ਮਿੱਤਰਾ, ਇਦਾਂ ਹੀ ਖੜਾ ਹੋਏ ਨੇ। ਜਦੋਂ ਵਰਲਡ ਵਾਰ ਟੂ ਲੱਗੀ, ਔਰ ਅੱਜ ਮੈਂ ਇਸ ਖਤਰੇ ਦੀ ਗੱਲ ਕਰ ਰਿਹਾ, ਖਤਰੇ ਨੂੰ ਆਉਣ ਤੋਂ ਪਹਿਲਾਂ ਟਾਲਿਆ ਜਾ ਸਕਦਾ ਮਿੱਤਰ ਪਿਆਰੇ। ਇਹ ਜਿਹੜੀ ਤੀਸਰੀ ਜੰਗ ਸਾਡੇ ਵੱਲ ਦੇਖਦੀ ਹੈ ਨਾ, ਅੱਜ ਛੇ ਸੱਤ ਮੁਲਕ ਐਸੇ ਨੇ, ਇਹ ਅੱਗ ਕਦੋਂ ਕਿੱਧਰ ਨੂੰ ਆਉਣੀ ਹੈ ਕੁਝ ਨਹੀਂ ਪਤਾ।
sidhu ਸਾਹਿਬ, ਪਾਕਿਸਤਾਨ।
ਜਾਗਰੂਕ ਹੋ ਕੇ ਅਸੀਂ ਇਹਨੂੰ ਰੋਕੀਏ। ਦੁਨੀਆ ਦਾ ਸਭ ਤੋਂ ਵੱਡਾ ਤੀਰਥ ਸਥਾਨ ਹੈ ਜਿਹੜਾ ਵੈਟੀਕਨ ਹੈ ਨਾ, ਉਹ ਚਾਰ ਬਾਈ ਚਾਰ ਸਕੁਅਰ ਕਿਲੋਮੀਟਰ 'ਚ ਹੈ। ਇਹ ਪੰਜਾਹ ਬਾਈ ਪੰਜਾਹ ਸਕੁਅਰ ਕਿਲੋਮੀਟਰ 'ਚ ਪੈਂਤੀ ਮਰੱਬੇ, ਅੱਠ ਸੌ ਪਚੱਤਰ ਏਕੜ ਥਾਂ ਤੇ ਜਿੱਥੇ ਬਾਬਾ ਜੀ ਹਲ ਵਾਹੁੰਦੇ ਸੀ ਉਹ ਥਾਂ ਉਸੇ ਤਰ੍ਹਾਂ ਉੱਥੇ ਹੁਣ ਕਣਕ ਲੱਗੀ ਵੇਖ ਕੇ ਆਏ ਆ ਤੇ ਉੱਥੇ ਦੇ ਲੱਗੇ ਛੋਲੇ ਖਾ ਕੇ ਆਏ ਆ ਭਾਈ, ਤੇ ਇੰਨਾ ਕੁ ਤ੍ਰਿਪਤੀ ਮਹਿਸੂਸ ਕੀਤੀ ਹੈ। ਸਭ ਤੋਂ ਵੱਡੀ ਗੱਲ ਜਿਹੜੀ ਮੈਂ ਅੱਜ ਤੁਹਾਨੂੰ ਕਹਿਣਾ ਚਾਹੁੰਦਾ ਉਹ ਇਹ ਹੈ ਕਿ ਇੰਟਰਫੇਥ ਦੀਆਂ ਥਾਵਾਂ ਬਹੁਤ ਹੋਣਗੀਆਂ, ਬਹੁਤ ਥਾਵਾਂ ਤੇ ਮੈਂ ਵੀ ਗਿਆ ਹੋਊਂਗਾ, ਤੁਸੀਂ ਵੀ ਗਏ ਹੋਵੋਗੇ, ਲੇਕਿਨ ਇੱਕ ਜਗ੍ਹਾ ਦੇ ਉੱਤੇ ਕ੍ਰਿਸਚਨ ਉਹ ਲਾਂਗਰੀ ਜਿਹੜਾ ਮਤਲਬ ਲੰਗਰ ਵਰਤਾਉਂਦੇ ਆ ਉਹ ਕ੍ਰਿਸਚਨ ਆਦਮੀ ਹਾਂਜੀ, ਹਿੰਦੂ, sikh, ਮੁਸਲਮਾਨ ਤੇ ਦੋ ਧਰਮ ਹੋਰ ਗਿਣਾਏ ਸੀ ਮੈਨੂੰ, ਸਾਰੇ ਇੱਕੋ ਥਾਂ ਦੇ ਉੱਤੇ ਲੰਗਰ ਹਾਲ ਦੇ ਵਿੱਚ ਮੈਂ ਸਾਰਿਆਂ ਨੂੰ ਵੇਖਿਆ। ਬਾਬਾ ਨਾਨਕ ਦਾ ਜਿਹੜਾ ਫਲਸਫਾ ਹੈ ਉਹਨੂੰ ਜਦੋਂ ਜ਼ਮੀਨ ਤੇ ਉਤਾਰੋ ਤੇ ਆਪੇ ਮੁਹੱਬਤ ਦਾ ਪੈਗਾਮ ਚਲਾ ਜਾਂਦਾ। ਇਸੇ ਕਰਕੇ ਜਦੋਂ ਮੈਂ ਇਸ ਲਾਂਘੇ ਦੇ ਬਾਰੇ ਸੋਚਦਾ ਵੀ ਹਾਂ ਤੇ ਮੈਨੂੰ ਲੱਗਦਾ ਕਿ ਇੰਨੀਆਂ ਕੁ ਸੰਭਾਵਨਾਵਾਂ ਨੇ ਜਿੰਨੀਆਂ ਪੂਰੀਆਂ ਕਰ ਲਓਗੇ ਬਾਬਾ ਨੇਪਰੇ ਚਾੜ੍ਹ ਦੂ। ਤੇ ਮੇਰਾ ਸੁਪਨਾ ਜਿਹੜਾ ਮੈਂ ਤੁਹਾਨੂੰ ਵੀ ਦੱਸ ਕੇ ਗਿਆ ਉਹ ਉਹਨੂੰ ਫੇਰ ਰਿਪੀਟ ਕਰ ਦਿੰਦਾ ਮੈਂ ਕਿ ਰੱਬ ਕਰੇ ਇਸ ਧਰਤੀ ਉੱਤੇ, ਰੱਬ ਕਰੇ ਇਸ ਧਰਤੀ ਉੱਤੇ ਉਹ ਵੇਲੇ ਵੀ ਆਵਣ। ਇਹਨੂੰ ਬੜਾ ਵਧੀਆ ਤਰੀਕੇ ਚਲਾਉਣਾ। ਇਹ ਕੰਡਿਆਂ ਵਾਲੀਆਂ ਤਾਰਾਂ ਨੇ ਜੋ ਇਹ ਬੇਲਾਂ ਬਣ ਜਾਵਣ, ਇਹ ਕੰਡਿਆਂ ਵਾਲੀਆਂ ਤਾਰਾਂ ਨੇ ਜੋ ਇਹ ਬੇਲਾਂ ਬਣ ਜਾਵਣ, ਰੁੱਤ ਆਈ ਤੇ ਇਹਨਾਂ ਉੱਤੇ ਲੱਖਾਂ ਫੁੱਲ ਖਿੜ ਜਾਵਣ, ਰੁੱਤ ਆਈ ਤੇ ਇਹਨਾਂ ਉੱਤੇ ਲੱਖਾਂ ਫੁੱਲ ਖਿੜ ਜਾਵਣ, ਤੇ ਦੋਨੋਂ ਬੰਨਿਓ ਮਾਲੀ ਆ ਕੇ ਭਰ ਭਰ ਪਾਣੀ ਪਾਵਣ, ਭਰ ਭਰ ਪਾਣੀ ਪਾਵਣ।
ਉੱਨੀ ਸੌ ਤਰਾਨਵੇਂ ਦੇ ਦਿੱਲੀ ਧਮਾਕਿਆਂ ਦੇ ਦੋਸ਼ੀ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੀ ਰਹਿੰਦੀ ਸਜ਼ਾ ਦੀ ਮੁਆਫੀ ਦੀ ਮੰਗ ਦਿੱਲੀ ਸਰਕਾਰ ਦੇ ਸਜ਼ਾ ਸਮੀਖਿਆ ਬੋਰਡ ਨੇ ਰੱਦ ਕਰ ਦਿੱਤੀ ਹੈ, ਜਿਸ ਤੋਂ ਬਾਅਦ ਸਿਆਸਤ ਭਖ ਗਈ ਹੈ। ਸਜ਼ਾ ਮੁਆਫੀ ਨਾਲ ਸੰਬੰਧਿਤ ਛਿਆਲੀ ਮਾਮਲੇ ਵਿਚਾਰੇ ਗਏ, ਜਿਨ੍ਹਾਂ ਵਿੱਚੋਂ ਚੌਦਾਂ ਮਾਮਲਿਆਂ ਵਿੱਚ ਬੋਰਡ ਵੱਲੋਂ ਬੰਦੀਆਂ ਦੀ ਰਿਹਾਈ ਦਾ ਫੈਸਲਾ ਕੀਤਾ ਗਿਆ, ਪਰ ਰਿਹਾਈ ਵਾਲੀ ਸੂਚੀ ਵਿੱਚ ਪ੍ਰੋਫੈਸਰ ਭੁੱਲਰ ਦਾ ਨਾਂ ਸ਼ਾਮਲ ਨਹੀਂ। ਇਸ ਤੋਂ ਪ੍ਰੋਫੈਸਰ ਭੁੱਲਰ ਦੀ ਪਤਨੀ ਨਵਨੀਤ ਕੌਰ ਵੀ ਨਿਰਾਸ਼ ਹੈ। ਉਹਨਾਂ ਦਾ ਕਹਿਣਾ ਹੈ ਕਿ ਇਸ ਮਾਮਲੇ ਵਿੱਚ ਰਾਜਸੀ ਇੱਛਾ ਦੀ ਘਾਟ ਹੀ ਉਸ ਦੇ ਬਿਮਾਰ ਪਤੀ ਦੀ ਰਿਹਾਈ ਵਿੱਚ ਰੁਕਾਵਟ ਬਣ ਰਹੀ ਹੈ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਇਸ ਮੁੱਦੇ ਉੱਤੇ ਸਿੱਧਾ ਅਰਵਿੰਦ ਕੇਜਰੀਵਾਲ ਅਤੇ bhagwant mann ਉੱਤੇ ਹੱਲਾ ਬੋਲਿਆ।
ਦਿੱਲੀ ਸਰਕਾਰ ਅਰਵਿੰਦ ਕੇਜਰੀਵਾਲ ਦੀ, ਉਹਨਾਂ ਨੇ ਦਵਿੰਦਰਪਾਲ ਭੁੱਲਰ ਜੀ ਦੀ ਜਿਹੜੀ ਸਪੈਸ਼ਲ ਪਟੀਸ਼ਨ ਸੀ, ਉਹਨੂੰ ਛੱਡਣ ਵਾਸਤੇ, ਰਿਹਾ ਕਰਨ ਵਾਸਤੇ, ਜਿਹੜੀ ਸੁਪਰੀਮ ਕੋਰਟ ਨੇ ਦਿੱਲੀ ਸਰਕਾਰ ਤੇ ਛੱਡਤਾ ਸੀ, ਕੱਲ੍ਹ ਉਹਨਾਂ ਨੇ ਰਿਜੈਕਟ ਕਰ ਦਿੱਤੀ ਹੈ। ਭੁੱਲਰ ਸਾਹਿਬ ਦੀ ਰਿਜੈਕਟ ਕਰਤੀ ਹੈ ਤੇ ਚੌਦਾਂ ਬੰਦਿਆਂ ਦੀ ਐਕਸੈਪਟ ਕਰ ਲਈ ਹੈ। ਮੈਂ ਸਾਰਾ ਖਾਲਸਾ ਪੰਥ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਆਪਾਂ ਪਛਾਣੀਏ ਆਪਣੇ ਕੌਣ ਹੈ, ਪਰਾਏ ਕੌਣ ਹੈ। ਬਾਨਵੇਂ ਸੀਟਾਂ ਜਿਤਾਈਆਂ ਖਾਲਸੇ ਪੰਥ ਨੇ, ਪੰਜਾਬੀਆਂ ਨੇ। ਦੇਖੋ ਕਿੰਨਾ ਵੱਡਾ ਧੱਕਾ ਕਰ ਰਹੇ ਆਪਣੇ ਨਾਲ। ਆਹੀ aam aadmi ਪਾਰਟੀ ਦੀ ਸਰਕਾਰ ਨੇ ਸੁਲਤਾਨਪੁਰ ਲੋਧੀ ਗੁਰਦੁਆਰਾ ਸਾਹਿਬ ਦੇ ਵਿੱਚ ਪੁਲਿਸ ਭੇਜ ਕੇ ਉੱਥੇ ਗੋਲੀਆਂ ਚਲਾਈਆਂ, ਉੱਥੇ ਜੁੱਤੀਆਂ ਨਾਲ ਪੁਲਿਸ ਭੇਜੀ ਤੇ ਆਪਾਂ ਸਾਰੇ ਚੁੱਪ ਹੈ। ਅਸਲੀ ਗੱਲ ਆ ਆ ਜਿਹੜੀਆਂ ਦਿੱਲੀ ਦੀਆਂ ਪਾਰਟੀਆਂ ਹੈ, ਇਹਨਾਂ ਦਾ ਕੋਈ ਲਗਾਅ ਨਾ ਪੰਜਾਬ ਨਾਲ ਹੈ, ਨਾ ਆਪਣੇ ਸਿੱਖ ਪੰਥ ਨਾਲ ਹੈ। ਤਾਂ ਮੈਂ ਆਹੀ ਬੇਨਤੀ ਕਰਨਾ ਚਾਹੁੰਦਾ ਕਿ ਆਪਾਂ ਡਟ ਕੇ ਇਹਨਾਂ ਨਾਲ ਲੜਾਈ ਲੜੀਏ, ਤਾਂ ਹੀ ਪੰਜਾਬ ਬਚ ਸਕਦਾ ਹੈ ਤੇ ਤਾਂ ਹੀ ਆਪਣੇ ਖਾਲਸਾ ਪੰਥ ਬਚ ਸਕਦਾ ਹੈ।
ਪ੍ਰੋਫੈਸਰ ਭੁੱਲਰ ਦੇ ਮੁੱਦੇ ਉੱਤੇ ਸ਼੍ਰੀ ਅਕਾਲ ਤਖਤ ਸਾਹਿਬ, ਸ਼੍ਰੋਮਣੀ ਕਮੇਟੀ, ਸ਼੍ਰੋਮਣੀ ਅਕਾਲੀ ਦਲ ਸਣੇ ਕਈ ਪਾਸਿਓਂ ਹੋ ਰਹੇ ਹਮਲੇ ਤੋਂ ਬਾਅਦ ਜਵਾਬ ਦੇਣ ਲਈ aam ਆਦਮੀ ਪਾਰਟੀ ਦੇ ਬੁਲਾਰੇ ਮਾਲਵਿੰਦਰ ਸਿੰਘ ਕੰਗ ਸਾਹਮਣੇ ਆਏ।
ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਔਰ bikram majithia ਜਿਹੜਾ ਜਿਹੜੇ ਤੜਫ ਰਹੇ ਨਾ ਸੱਤਾ ਤੋਂ ਬਾਹਰ ਆ ਕੇ, ਇੰਨੇ ਤੜਫੇ ਆ ਕਿ ਹਰ ਰੋਜ਼ ਝੂਠ ਪਰੋਸਦੇ ਆ ਲੋਕਾਂ ਦੇ ਸਾਹਮਣੇ। ਔਰ bikram majithia ਦਾ ਤਾਂ ਟਿੱਲ ਤੱਕ ਜ਼ੋਰ ਲੱਗਿਆ ਕਿ ਝੂਠ ਬੋਲ ਕੇ ਲੋਕਾਂ ਨੂੰ ਗੁੰਮਰਾਹ ਕਰਕੇ ਕਿਸੇ ਤਰੀਕੇ ਨਾਲ ਪੰਜਾਬ 'ਚ ਮੈਂ ਅੱਗ ਲਵਾ ਦਾਂ।
ਗੱਲ ਇਹ ਆ, ਪੰਜਾਬ ਦੇ ਲੋਕਾਂ ਨੇ ਇਹਨਾਂ ਨੂੰ ਬਾਹਰ ਦਾ ਰਸਤਾ ਦਿਖਾਇਆ ਤੇ ਹੁਣ ਕੋਈ ਉਮੀਦ ਦਿਖਦੀ ਨਹੀਂ ਆ। ਔਰ ਜਿਸ ਤਰੀਕੇ ਨਾਲ ਬੰਦੀ ਸਿੰਘਾਂ ਤੇ ਇਹਨਾਂ ਨੇ ਰਾਜਨੀਤੀ, ਘਟੀਆ ਰਾਜਨੀਤੀ ਸ਼ੁਰੂਆਤ ਕੀਤੀ ਹੈ, ਉਹਦਾ ਇੱਕ ਨਵਾਂ ਨਮੂਨਾ ਅੱਜ ਮੈਂ ਤੁਹਾਡੇ ਸਾਹਮਣੇ ਪੇਸ਼ ਕਰਨ ਲੱਗਿਆ। ਪ੍ਰੋਫੈਸਰ ਦਵਿੰਦਰਪਾਲ ਭੁੱਲਰ, ਜਿਹੜੇ ਕਿ ਪੱਚੀ ਸਾਲ ਤੋਂ ਵੱਧ ਸਮਾਂ ਹੋ ਗਿਆ ਜੇਲ੍ਹ 'ਚ ਬੰਦ ਨੇ, ਜਿਨ੍ਹਾਂ ਦੀ ਨਾ ਸਿਰਫ ਸਿਹਤ ਬਲਕਿ ਮਾਨਸਿਕ ਸਥਿਤੀ ਵੀ ਬਹੁਤ ਚੰਗੀ ਨਹੀਂ ਕਹੀ ਜਾ ਸਕਦੀ ਹੈ, ਮੈਡੀਕਲ ਰਿਪੋਰਟਾਂ ਕਹਿੰਦੀਆਂ। ਔਰ ਪੰਜਾਬ ਦੀ ਔਰ ਖਾਸ ਕਰ ਲੁਧਿਆਣੇ ਦੀ ਜਿਹੜੀ ਪੁਲਿਸ ਹੈ, ਉਹਨਾਂ ਨੇ ਐਨਓਸੀ ਕਈ ਵਾਰ ਦਿੱਤੀ ਆ ਵੀ ਇਹਨਾਂ ਨੂੰ ਛੱਡਿਆ ਜਾ ਸਕਦਾ ਹੈ। ਦਸੰਬਰ ਦੇ ਮਹੀਨੇ 'ਚ ਜਿਹੜਾ ਇਹਨਾਂ ਦੀ ਰਿਹਾਈ ਵਾਸਤੇ ਬੋਰਡ ਗਠਿਤ ਹੋਇਆ, ਸੱਤ ਮੈਂਬਰੀ ਬੋਰਡ ਗਠਿਤ ਹੋਇਆ, ਉਸ ਉਸ ਬੋਰਡ 'ਚ ਇੱਕ ਮਿਨਿਸਟਰ ਹੈ ਮਾਨਯੋਗ ਅਰਵਿੰਦ ਕੇਜਰੀਵਾਲ ਜੀ ਦੇ ਕੈਬਨਿਟ ਕੁਲੀਗ ਕੈਲਾਸ਼ ਗਹਿਲੋਤ ਜੀ। ਕੈਲਾਸ਼ ਗਹਿਲੋਤ ਜੀ ਜੇਲ੍ਹ ਮੰਤਰੀ ਹੈ ਦਿੱਲੀ ਸਰਕਾਰ ਔਰ ਇਸ ਬੋਰਡ ਦੇ ਮੈਂਬਰ ਹੈ। ਔਰ ਇਕਲੌਤੇ ਕੈਲਾਸ਼ ਗਹਿਲੋਤ ਜੀ ਹੈ ਜਿਨ੍ਹਾਂ ਨੇ ਇਸ ਪਿਛਲੇ ਦਿਨਾਂ ਜਿਹੜੀ ਮੀਟਿੰਗ ਹੋਈ ਬੋਰਡ ਦੀ, ਉਹ 'ਚ ਪੁਰਜੋਰ ਤਰੀਕੇ ਨਾਲ ਇਹ ਗੱਲ ਰੱਖੀ ਕਿ ਪ੍ਰੋਫੈਸਰ ਦਵਿੰਦਰਪਾਲ ਭੁੱਲਰ ਜੀ ਨੂੰ ਰਿਲੀਜ਼ ਕੀਤਾ ਜਾਵੇ। ਔਰ ਉਹਦੇ ਗਰਾਊਂਡ ਹੈ, ਉਹਦੇ ਤਿੰਨ ਗਰਾਊਂਡ ਉਹਨਾਂ ਨੇ ਕਿਹਾ। ਇੱਕ ਤੇ ਪੱਚੀ ਸਾਲ ਤੋਂ ਵੱਧ ਸਮਾਂ ਹੋ ਗਿਆ ਉਹਨਾਂ ਨੂੰ ਬਿਹਾਈਂਡ ਦਾ ਬਾਰ, ਮੈਡੀਕਲ ਰਿਪੋਰਟ ਦੇ ਹਿਸਾਬ ਨਾਲ ਉਹਨਾਂ ਦੀ ਸਿਹਤ ਜਿਹੜੀ ਆ ਉਹ ਵੀ ਠੀਕ ਨਹੀਂ, ਔਰ ਉਹਨਾਂ ਦੇ ਹੋਮ ਟਾਊਨ ਦੀ ਪੁਲਿਸ ਨੇ ਵੀ ਐਨਓਸੀ ਦਿੱਤੀ ਆ ਵੀ ਉਹਨਾਂ ਨੂੰ ਛੱਡਿਆ ਜਾ ਸਕਦਾ ਹੈ। ਹੁਣ ਮੈਂ ਤੁਹਾਨੂੰ ਇਹ ਜਿਹੜਾ ਝੂਠ ਪਰੋਸਦੇ ਆ ਵਾਰ-ਵਾਰ, ਜਿਨ੍ਹਾਂ ਦਾ ਟਿੱਲ ਦਾ ਜ਼ੋਰ ਲੱਗਿਆ, ਖਾਸ ਕਰ bikram majithia ਦਾ, ਮੈਨੂੰ ਸਮਝ ਨਹੀਂ ਆਉਂਦੀ ਵੀ ਇਹ ਇਸ ਦਸ ਦਸ ਪੰਦਰਾਂ ਪੰਦਰਾਂ ਸਾਲ ਸੱਤਾ 'ਚ ਰਹਿ ਕੇ ਕੋਈ ਫੈਕਟ ਵੈਰੀਫਾਈ ਵੀ ਨਹੀਂ ਕਰਦੇ, ਕੋਈ ਪੜ੍ਹਾਈ ਲਿਖਾਈ ਨਹੀਂ ਕਰਦੇ, ਕਿਸ ਕੋਈ ਨਹੀਂ, ਮਤਲਬ ਤੁਸੀਂ ਘੱਟੋ ਘੱਟ ਕਿਸੇ ਇਸ਼ੂ ਬਾਰੇ ਪੂਰੀ ਜਾਣਕਾਰੀ ਤੱਥ ਤੇ ਦਾ ਪਤਾ ਕਰ ਲਓ।
ਸੁਲਤਾਨਪੁਰ ਲੋਧੀ ਦੇ ਗੁਰਦੁਆਰਾ ਸ਼੍ਰੀ ਅਕਾਲ ਬੁੰਗਾ ਸਾਹਿਬ ਵਿਖੇ ਪੁਲਿਸ ਵੱਲੋਂ ਫਾਇਰਿੰਗ ਕਰਕੇ ਮਰਿਆਦਾ ਦਾ ਉਲੰਘਣ ਕਰਨ ਦੇ ਮਾਮਲੇ ਵਿੱਚ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਮੁੱਖ ਮੰਤਰੀ ਪੰਜਾਬ bhagwant mann ਨੂੰ ਸਿੱਧੇ ਤੌਰ ਉੱਤੇ ਦੋਸ਼ੀ ਕਰਾਰ ਦੇਣ ਤੋਂ ਬਾਅਦ ਸ਼੍ਰੋਮਣੀ ਕਮੇਟੀ ਨੇ ਇੱਕ ਫਰਵਰੀ ਨੂੰ ਸ਼੍ਰੋਮਣੀ ਕਮੇਟੀ ਦਾ ਜਨਰਲ ਇਜਲਾਸ ਬੁਲਾ ਲਿਆ ਏ। ਇਸ ਦਾ ਐਲਾਨ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ dhami ਨੇ ਕੀਤਾ। ਇਸ ਇਜਲਾਸ ਵਿੱਚ ਮੁੱਖ ਮੰਤਰੀ ਖਿਲਾਫ ਕੋਈ ਮਤਾ ਪਾਸ ਕਰਕੇ ਵੱਡਾ ਫੈਸਲਾ ਲਏ ਜਾਣ ਦੇ ਆਸਾਰ ਨੇ। ਜੇਕਰ ਸ਼੍ਰੋਮਣੀ ਕਮੇਟੀ ਅਜਿਹੀ ਕੋਈ ਕਾਰਵਾਈ ਅਮਲ ਵਿੱਚ ਲਿਆਉਂਦੀ ਹੈ ਤਾਂ ਕੀ ਇਹ ਸਮੂਹ punjabi ਪ੍ਰਵਾਨ ਕਰਨਗੇ? ਇਹ ਆਪਣੇ ਵਿੱਚ ਵੱਡਾ ਸਵਾਲ ਹੈ। ਪਰ ਅਜਿਹਾ ਹੋਣ ਨਾਲ ਮੁੱਖ ਮੰਤਰੀ ਦੀ ਸਾਖ ਨੂੰ ਸੱਟ ਮਾਰਨ ਦੀ ਕੋਸ਼ਿਸ਼ ਹੋ ਸਕਦੀ ਹੈ। ਮੁੱਖ ਮੰਤਰੀ ਨੂੰ ਦੋਸ਼ੀ ਠਹਿਰਾਏ ਜਾਣ ਵਾਲੀ ਰਿਪੋਰਟ ਛਾਪ ਕੇ ਮੈਂਬਰਾਂ ਤੋਂ ਇਲਾਵਾ ਪਿੰਡ-ਪਿੰਡ ਵੰਡਣ ਦੇ ਸ਼੍ਰੋਮਣੀ ਕਮੇਟੀ ਦੇ ਫੈਸਲੇ ਤੋਂ ਵੀ ਇਹੋ ਮਹਿਸੂਸ ਹੁੰਦਾ ਹੈ।
ਪ੍ਰਧਾਨ dhami ਨੇ ਕੇਜਰੀਵਾਲ ਸਰਕਾਰ ਵੱਲੋਂ ਪ੍ਰੋਫੈਸਰ ਭੁੱਲਰ ਨੂੰ ਰਿਹਾ ਨਾ ਕਰਨ ਅਤੇ ਦੂਜੇ ਪਾਸੇ ਬਲਾਤਕਾਰ ਅਤੇ ਕਤਲ ਵਰਗੇ ਸੰਗੀਨ ਮਾਮਲਿਆਂ ਵਿੱਚ ਸਜ਼ਾ ਭੁਗਤ ਰਹੇ dera sirsa ਮੁਖੀ gurmeet ram rehim ਨੂੰ ਬਾਰ-ਬਾਰ ਪੈਰੋਲ ਦਿੱਤੇ ਜਾਣ ਦੀ ਵੀ ਆਲੋਚਨਾ ਕੀਤੀ।
ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਪ੍ਰਕਾਸ਼ ਦਿਹਾੜੇ ਤੇ ਜਿਹੜਾ ਸੁਲਤਾਨਪੁਰ ਲੋਧੀ ਵਿਖੇ ਵੱਡੇ ਪੱਧਰ ਤੇ ਮਨਾਇਆ ਜਾਂਦਾ, ਉਸ ਪ੍ਰਕਾਸ਼ ਗੁਰਪੁਰਬ ਤੋਂ ਦੋ ਦਿਨ ਪਹਿਲਾਂ ਅਕਾਲੀ ਬੁੰਗਾ ਜਿਹੜਾ ਨਿਹੰਗ ਸਿੰਘਾਂ ਦਾ ਅਸਥਾਨ ਆ, ਉੱਥੇ ਕਬਜ਼ੇ ਨੂੰ ਲੈ ਕੇ ਪੁਲਿਸ ਵੱਲੋਂ ਦੋ ਦਿਨ ਪਹਿਲਾਂ ਉੱਥੇ ਤੜਕੇ ਤੜਕੇ ਵੱਡੇ ਪੱਧਰ ਦੇ ਉੱਤੇ ਅੰਦਰ ਵੜ ਕੇ ਮਰਿਆਦਾ ਦਾ ਉਲੰਘਣ ਕਰਕੇ ਉੱਥੇ ਫਾਇਰਿੰਗ ਵੀ ਕੀਤੀ, ਜਿਹਦੇ ਨਾਲ ਬਹੁਤ ਸਾਰੀ ਸੰਗਤ, ਕਿਉਂਕਿ ਪ੍ਰਕਾਸ਼ ਦਿਹਾੜਾ, ਪ੍ਰਕਾਸ਼ ਗੁਰਪੁਰਬ ਆ ਰਿਹਾ ਸੀ ਤੇ ਮਨਾਂ 'ਚ ਟੈਰਰ ਵੀ ਪਿਆ। ਉਹ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤਖਤ ਸ੍ਰੀ ਅਕਾਲ ਤਖਤ ਵੱਲੋਂ ਆਦੇਸ਼ ਹੋਇਆ ਕਿ ਤੁਸੀਂ ਇੱਕ ਕਮੇਟੀ ਬਣਾ ਕੇ ਇਸ ਮਾਮਲੇ ਦੀ ਸਾਰੀ ਜਾਂਚ ਕਰੋ। ਉਹ ਪੰਜ ਮੈਂਬਰੀ ਜਿਹੜੀ ਕਮੇਟੀ ਸੀ, ਉਹਨੇ ਸਾਰੀ ਗੰਭੀਰਤਾ ਦੇ ਨਾਲ ਪੰਦਰਾਂ ਸੋਲਾਂ ਦਿਨ ਲਾ ਕੇ ਸਾਰਿਆਂ ਨੂੰ ਕੰਸਰਨਡ ਜਿਹੜੇ ਉਹਦੇ ਵਿੱਚ ਸੀਗੇ, ਉਹਨਾਂ ਸਾਰਿਆਂ ਨਾਲ ਸੰਪਰਕ ਕੀਤਾ। ਈਵਨ ਸਾਰੇ ਤਹਿਸੀਲਦਾਰ ਤੱਕ ਜਿੰਨੇ ਵੀ ਸੀਗੇ ਸਾਰਿਆਂ ਨਾਲ, ਡੀਸੀ ਕਪੂਰਥਲਾ ਸਾਹਿਬ, ਐਸਐਸਪੀ ਕਪੂਰਥਲਾ ਸਾਹਿਬ, ਉਹਨਾਂ ਸਾਰਿਆਂ ਨਾਲ ਸੰਪਰਕ ਕਰਕੇ ਸਾਰਿਆਂ ਦੇ ਪੱਖ ਸੁਣ ਕੇ ਤੇ ਜਿਹੜੇ ਕੋਈ ਜੇਲ੍ਹਾਂ 'ਚ ਬੈਠੇ ਸੀ ਜਾਂ ਬਾਬਾ ਬਲਵੀਰ ਸਿੰਘ ਜੀ ਮੁਖੀ ਛਿਆਨਵੇਂ ਕਰੋੜੀ, ਉਹਨਾਂ ਦਾ ਵੀ ਪੱਖ, ਜਿਹੜੇ ਆਮ ਲੋਕ ਸੀ ਉਹਨਾਂ ਦਾ ਵੀ ਪੱਖ ਸਾਰਾ ਸੁਣ ਕੇ ਉਹ ਕਮੇਟੀ ਨੇ ਰਿਪੋਰਟ ਜਿਹੜੀ ਇੱਥੇ ਭੇਜੀ ਸੀ ਤੇ ਐਗਜ਼ੈਕਟਿਵ ਦੇ ਵਿੱਚ ਉਹ ਬੈਠ ਕੇ ਡਿਸਕਸ ਹੋਈ ਸੀ ਪਿਛਲੀ 'ਚ। ਅੱਜ ਫਾਰਮਲ ਤੌਰ ਤੇ ਐਗਜ਼ੈਕਟਿਵ ਦੇ ਅਹੁਦੇਦਾਰ ਸਾਹਿਬਾਨਾਂ ਦੀ ਮੀਟਿੰਗ ਹੋਈ ਤੇ ਉਹ ਰਿਪੋਰਟ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਗਈ ਸੀ ਤੇ ਸਿੰਘ ਸਾਹਿਬ ਨੇ ਉਸ ਰਿਪੋਰਟ ਦੇ ਆਧਾਰ ਤੇ ਆਪਣਾ ਇੱਕ ਫੈਸਲਾ ਦਿੱਤਾ ਸੀ ਕਿ ਇਹ ਸਾਰੇ ਲਈ ਧਾਰਮਿਕ ਅਵਗਿਆ ਦਾ bhagwant mann ਸਿੱਧੇ ਤੌਰ ਤੇ ਬਤੌਰ ਹੋਮ ਮਿਨਿਸਟਰ ਜਿਹੜਾ ਆ ਉਹ ਜ਼ਿੰਮੇਵਾਰ ਆ।
ਉਹ ਤੋਂ ਬਾਅਦ ਫਿਰ ਅੱਜ ਇਹ ਸਾਡੀ ਇੱਥੇ ਬੈਠ ਕੇ ਮੀਟਿੰਗ ਹੋਈ ਹੈ ਤੇ ਸਾਰਾ ਵਿਚਾਰ ਵੀ ਕੀਤਾ ਗਿਆ ਕਿ ਇੱਕ ਮੁੱਖ ਮੰਤਰੀ ਤੇ ਦੂਜੇ ਹੋਮ ਮਿਨਿਸਟਰ ਦਾ ਮਹਿਕਮਾ ਹੋਣ ਕਰਕੇ ਅੱਜ ਤੱਕ ਸਰਕਾਰ ਦਾ ਚੁੱਪ ਰਹਿਣਾ, ਇੱਕ ਸਿੱਟ ਬਣਾ ਕੇ ਉਹ ਸਿੱਟ ਦਾ ਗਾਹਾਂ ਕੋਈ ਨਾ ਕਰਨਾ ਕਰਾਉਣਾ ਤੇ ਐਡਮਿਨਿਸਟ੍ਰੇਸ਼ਨ ਉਹ ਸਾਰੀ ਚੁੱਪ ਰਹਿਣ ਦਾ ਉਹਦੇ ਪਿੱਛੇ ਕੀ ਕਾਰਨ ਆ, ਇਹ ਤਾਂ ਸਰਕਾਰ ਹੀ ਜਾਣਦੀ ਆ। ਸੋ ਸ਼੍ਰੋਮਣੀ ਕਮੇਟੀ ਦੀ ਉਸ ਕਮੇਟੀ ਵੱਲੋਂ ਇਹ ਸਾਰੀ ਘੋਖ ਡੂੰਘਾਈ ਨਾ ਕਰਕੇ ਇਹ ਆਦੇਸ਼ ਹੋਇਆ ਸੀ। ਅੱਜ ਅਸੀਂ ਬੈਠ ਕੇ ਸਾਰੀ ਮੀਟਿੰਗ ਕੀਤੀ ਆ। ਅੱਜ ਜਿਹੜਾ ਇੱਕ ਫੈਸਲਾ ਉਹ ਐਗਜ਼ੈਕਟਿਵ ਨੇ ਸਾਰੇ ਸਰਬਸੰਮਤੀ ਨਾਲ ਨਾਲ ਇਹ ਕੀਤਾ ਕਿ ਪਹਿਲੀ ਤਰੀਕ ਨੂੰ ਬਾਰਾਂ ਵਜੇ ਇੱਥੇ ਜਨਰਲ ਹਾਊਸ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਮੀਟਿੰਗ ਜਿਹੜੀ ਆ ਉਹ ਕਾਲ ਕੀਤੀ ਗਈ ਆ, ਜਿਹਦੇ ਵਿੱਚ ਇਹ ਸਾਰਾ ਮਾਮਲਾ, ਸਾਰੀਆਂ ਰਿਪੋਰਟਾਂ ਜਿਹੜੀਆਂ ਛਪੀਆਂ ਸੰਗਤਾਂ ਤੱਕ ਵੀ ਤੇ ਮੈਂਬਰ ਸਾਹਿਬਾਨ ਤੱਕ ਵੀ, ਇਹ ਸਾਰੀਆਂ ਛਾਪ ਕੇ ਪਹੁੰਚਾਈਆਂ ਜਾਣਗੀਆਂ ਤੇ ਆਮ ਸੰਗਤ ਜਿਹੜੀ ਆ ਉਹਨਾਂ ਨੂੰ ਵੀ ਤੇ ਸਾਡੇ ਪ੍ਰਚਾਰਕ ਵੀ ਪਿੰਡਾਂ ਪਿੰਡਾਂ ਦੇ ਵਿੱਚ ਇਹ ਜਿਹੜੀ ਰਿਪੋਰਟ ਆ ਉਹ ਛਾਪ ਕੇ ਦੇਣਗੇ, ਕਿਉਂਕਿ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਜਵਾਬ ਮੰਗਦੀਆਂ ਪਰ ਜਵਾਬ ਅੱਜ ਦਿੱਤੇ ਨਹੀਂ ਜਾ ਰਹੇ। ਜਿਹੜੇ ਕੱਲ੍ਹ ਦੇ ਸਮੇਂ ਦੇ ਵਿੱਚ, ਪਿਛਲੇ ਬੀਤ ਚੁੱਕੇ ਸਮੇਂ ਦੇ ਵਿੱਚ ਸਵਾਲ ਉਠਾਉਂਦੇ ਸੀ, ਅੱਜ ਉਹ ਆਪ ਸਵਾਲਾਂ ਦੇ ਘੇਰੇ 'ਚ ਆ ਗਏ, ਪਰ ਸਵਾਲ ਉੱਥੇ ਦੇ ਉੱਥੇ ਖੜੇ ਆ। ਸੋ ਇਸ ਕਰਕੇ ਅੱਜ ਅਸੀਂ ਇਹ ਫੈਸਲਾ ਕੀਤਾ ਕਿ ਪਹਿਲੀ ਤਰੀਕ ਨੂੰ ਬਾਰਾਂ ਵਜੇ ਜਨਰਲ ਹਾਊਸ ਦੀ ਮੀਟਿੰਗ ਦੇ ਵਿੱਚ ਇਹ ਵਿਸਥਾਰ ਦੇ ਨਾਲ ਸਾਰੇ ਮੈਂਬਰ ਸਾਹਿਬਾਨ ਆਪਣੀਆਂ ਰਾਵਾਂ ਦੇਣਗੇ, ਰਿਪੋਰਟ ਉਹਨਾਂ ਤੱਕ ਪਹੁੰਚਾ ਦਿੱਤੀ ਜਾਊਗੀ, ਆਮ ਸੰਗਤਾਂ ਤੱਕ ਵੀ ਪਹੁੰਚਾ ਦਿੱਤੀ ਜਾਊਗੀ। ਉਹ ਤੋਂ ਇਲਾਵਾ ਕਿਉਂਕਿ ਕੱਲ੍ਹ ਦਾ ਇੱਕ ਪਰਸੋਂ ਦਾ ਮੁੱਦਾ ਇੱਕ ਜਿਹੜਾ ਬਹੁਤ ਵੱਡਾ ਆ, ਜਿਹੜਾ ਪੀੜਾ ਵੀ ਦੇ ਰਿਹਾ ਸਿੱਖਾਂ ਨੂੰ, ਉਹ ਸੀਗਾ ਬੰਦੀ ਸਿੰਘਾਂ ਦੀ ਰਿਹਾਈ, ਜਿਹਦੇ ਵਿੱਚ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ, ਇਹ ਜਦ ਦੀ ਸਰਕਾਰ ਬਣੀ ਆ, ਮੇਰਾ ਖਿਆਲ ਆ ਤਿੰਨ ਵਾਰੀ ਉਹਨਾਂ ਦੀ ਫਾਈਲ ਉੱਥੇ ਗਈ, ਉਹ ਕੇਜਰੀਵਾਲ ਸਾਹਿਬ ਨੇ ਪੈਂਡਿੰਗ ਕਰਦੇ ਰਹੇ, ਉਹਦੇ ਤੇ ਕੋਈ ਡਿਸੀਜਨ ਨਹੀਂ ਲਿਆ। ਤੇ ਅਲਟੀਮੇਟਲੀ ਹੁਣ ਪਰਸੋਂ ਜਿਹੜੀ ਉਹ ਉਹਨਾਂ ਦੀ ਪਰਮਾਨੈਂਟ ਰਿਹਾਈ ਜਿਹੜੀ ਹੋਣੀ ਸੀ, ਉਦੋਂ ਪਟੀਸ਼ਨ ਨੂੰ ਖਾਰਜ ਕਰ ਦਿੱਤਾ। ਤੇ ਮੈਂ ਸਮਝਦਾ ਬੜੀ ਵੱਡੀ ਬੇਇਨਸਾਫੀ ਆ, ਪੰਜਾਬ ਦੀ ਸਰਕਾਰ ਸੁੱਤੀ ਪਈ ਆ, ਜਿਹੜੀ ਪੰਜਾਬ ਦੇ ਵਿੱਚ ਰਾਜ ਕਰ ਰਹੀ ਪਾਰਟੀ ਤੇ ਬੇਇਨਸਾਫੀ ਦੇ ਖਿਲਾਫ ਨਹੀਂ ਬੋਲ ਰਹੇ। ਬੇਇਨਸਾਫੀ ਕੀ ਆ? ਪਹਿਲੀ ਤਾਂ ਬੇਇਨਸਾਫੀ ਇਹ ਆ ਵੀ ਉਹ ਆਪਣੇ ਜਿੰਨੀ ਉਹਨਾਂ ਨੂੰ ਕੈਦ ਹੋਈ ਸੀ ਉਦੋਂ ਵੱਧ ਉਹ ਕੈਦ ਜਿਹੜੀ ਉਹ ਕੱਟ ਚੁੱਕੇ ਆ।
ਔਰ ਦੂਜੀ ਬੇਇਨਸਾਫੀ ਇਹ ਆ ਕਿ ਸੈਂਟਰ ਸਰਕਾਰ ਦੀ ਨੋਟੀਫਿਕੇਸ਼ਨ ਵੀ ਹੋ ਚੁੱਕੀ ਆ। ਇਹ ਨੌ ਮੈਂਬਰ ਸੀਗੇ ਜਿਨ੍ਹਾਂ ਦੇ ਵਿੱਚ bandi singh, ਜਿਨ੍ਹਾਂ ਚੋਂ ਛੇ ਜਿਹੜੇ ਉਹ ਕੁਝ ਉਦਾਂ ਆ ਗਏ, ਕੁਝ ਪਰਮਾਨੈਂਟ ਬੇਲ ਤੇ ਆਏ ਆ। ਉਹ ਪਰਮਾਨੈਂਟ ਬੇਲ ਵੀ ਕੀ ਹੁੰਦੀ ਆ ਵੀ ਜਦੋਂ ਮਰਜ਼ੀ ਸੱਦ ਲੈਣ। ਤੇ ਇਹ ਤਿੰਨ ਰਹਿ ਗਏ ਸੀ ਜਿਨ੍ਹਾਂ ਦੇ ਵਿੱਚ ਭਾਈ ਬਲਵੰਤ ਸਿੰਘ rajoana ਦੀ ਫਾਂਸੀ ਨੂੰ ਉਮਰ ਕੈਦ 'ਚ ਬਦਲਣਾ, ਭਾਈ ਗੁਰਦੇਵ ਗੁਰਦੀਪ ਸਿੰਘ ਜੀ ਖਹਿੜਾ ਤੇ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ। ਤੇ ਮੈਂ ਪੁੱਛਦਾ, ਪੰਜਾਬ ਦੇ ਲੋਕਾਂ ਨੇ ਤੁਹਾਨੂੰ ਰਾਜ ਸੱਤਾ ਜਿੱਲੇ ਤੁਸੀਂ ਪ੍ਰਾਪਤ ਕੀਤੀ ਉਦੋਂ ਬੜਬੜੇ ਆ ਕੇਜਰੀਵਾਲ ਸਾਹਿਬ ਦੀ ਵੀ video ਚੱਲ ਰਹੀ ਆ ਵੀ ਕਿਵੇਂ ਝੂਠੇ ਸਾਧ ਦੇ ਮਸਲੇ ਦੇ ਉੱਤੇ ਕੀ ਕੁਝ ਬੋਲ ਰਹੇ ਆ, ਤੇ ਅੱਜ ਫਿਰ ਹੁਣ ਸੌਂ ਗਏ ਤੁਸੀਂ। ਅੱਜ ਬੇਇਨਸਾਫੀ, ਅੱਜ ਤੁਸੀਂ ਸਰਕਾਰ ਨਹੀਂ ਗਏ ਜਿਹੜੇ ਕੱਲ ਤੱਕ ਸਰਕਾਰਾਂ ਤੋਂ ਆਸ ਰੱਖਦੇ ਸੀ, ਅੱਜ ਤਾਂ ਤੁਸੀਂ ਸੱਤਾ ਦੇ ਵਿੱਚ ਆ। ਤੇ ਜੇ ਭੁੱਲਰ ਸਾਹਿਬ ਵਰਗੇ ਵੀ ਜਿਹਦੀ ਪਟੀਸ਼ਨ ਨੂੰ ਐਕਸੈਪਟ ਕਰਨ ਲਈ ਬਹੁਤ ਵੱਡੇ ਕਾਰਨ ਆ, ਉਹ ਸਾਰੇ ਕਾਰਨ ਛਿੱਕੇ ਟੰਗ ਕੇ ਤੇ ਅੱਜ ਆਪਾਂ ਰਾਜ ਸੱਤਾ ਦਾ ਸੁੱਖ ਮਾਣ ਰਹੇ, ਕਿਸੇ ਦੇ ਕੰਨੋਂ ਕੰਨੀ। ਈਵਨ ਮੈਂ ਤਾਂ ਮੈਂ ਇਹ ਵੀ ਕੰਡੈਮ ਕਰਦਾ, ਕਿਸੇ ਦੀ ਜ਼ਮੀਰ ਹੀ ਨਹੀਂ ਜਾਗੀ। ਬਾਨਵੇਂ ਐਮਐਲਏ ਤੇ ਕੈਬਨਿਟ ਦੇ ਕਿੰਨੇ ਵਜ਼ੀਰ ਆ, ਹੈ ਕਿਸੇ ਦੀ ਜ਼ਮੀਰ ਜਾਗੀ ਪੇ ਕਹਿਣ ਪਏ ਨਹੀਂ ਜੀ ਇਹ ਐਕਸੈਪਟ ਹੋਣੀ ਚਾਹੀਦੀ ਸੀ? ਇਹ ਹਾਲ ਆ ਅੱਜ ਇਸ ਸਰਕਾਰ ਦਾ। ਤੇ ਕੇਜਰੀਵਾਲ ਸਾਹਿਬ ਇਹਨਾਂ ਦੇ ਨੈਸ਼ਨਲ ਪ੍ਰੈਜ਼ੀਡੈਂਟ ਆ, ਤੇ ਉਹ ਚੁੱਪ ਕਰਕੇ ਕੱਲ ਕੀ ਸਫਾਈ ਦੇ ਰਹੇ ਜੀ, ਉਹਦੇ ਛੇ ਮੈਂਬਰੀ ਸੀ, ਉਹ ਚ ਸੱਤ ਮੈਂਬਰੀ ਸੀ। ਹੁਣ ਲੋਕਾਂ ਨੇ ਤੁਹਾਡੀਆਂ ਸਫਾਈਆਂ ਨਹੀਂ ਸੁਣਨੀਆਂ। ਤੁਸੀਂ ਸਫਾਈਆਂ ਦੇ ਦੇ ਕੇ ਕੰਡੈਮ ਕਰ ਕਰਕੇ ਦੂਸਰਿਆਂ ਨੂੰ ਰਾਜ ਸੱਤਾ ਦੇ ਵਿੱਚ ਆ ਗਏ ਆ। ਹੁਣ ਤਾਂ ਲੋਕ ਇਨਸਾਫ ਮੰਗਦੇ ਆ, ਸਫਾਈ ਨਹੀਂ ਮੰਗਦੇ।